ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਕਰਦਾ ਹੈ। ਬੇਸ਼ੱਕ ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਨੂੰ ਖਤਮ ਕੀਤਾ ਜਾਵੇਗਾ, ਕੱਚੇ ਕਾਮਿਆਂ ਨੂੰ ਪੱਕਾ ਹੀ ਕੀਤਾ ਜਾਵੇਗਾ, ਪਰ ਫਰੀਦਕੋਟ ਦੇ ਵਿੱਚ ਪਿਛਲੇ 12 ਦਿਨਾਂ ਤੋਂ ਕੱਚੇ ਕਾਮੇ ਆਪਣੀਆਂ ਤਨਖਾਹਾਂ ਲਈ ਸੰਘਰਸ਼ ਕਰ ਰਹੇ ਨੇ, ਪਰ ਹਾਲੇ ਤੱਕ ਉਹਨਾਂ ਨੂੰ ਉਹਨਾਂ ਦੀਆਂ ਤਨਖਾਹਾਂ ਨਹੀਂ ਮਿਲੀਆਂ। ਗੱਲ ਕਰੀਏ ਫਰੀਦਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਲੋਕਾਂ ਨੂੰ 24 ਘੰਟੇ ਸੇਵਾ ਦੇਣ ਲਈ ਸਰਕਾਰ ਵੱਲੋਂ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ, ਜਿਸ ਵਿੱਚ ਫਰੀਦਕੋਟ ਦੇ ਸਿਵਲ ਹਸਪਤਾਲ ਦੇ ਵਿੱਚ 24 ਦੇ ਕਰੀਬ ਮੁਲਾਜ਼ਮ ਹਨ, ਜਿਨ੍ਹਾਂ ਨੂੰ ਜਿਹੜੀਆਂ 5 ਮਹੀਨਿਆਂ ਤੋਂ ਕਰੀਬ ਸਮਾਂ ਹੋ ਚੁੱਕਿਆ ਤਨਖਾਹਾਂ ਨਹੀਂ ਮਿਲੀਆਂ ਅਤੇ ਉਹਨਾਂ ਵੱਲੋਂ 12 ਦਿਨਾਂ ਦੇ ਵਿੱਚ ਉਹਨਾਂ ਦਾ ਧਰਨਾ ਜਿਹੜਾ ਪ੍ਰਵੇਸ਼ ਕਰ ਚੁੱਕਿਆ ਹੈ। ਅੱਜ ਉਹਨਾਂ ਵੱਲੋਂ ਸ਼ਹਿਰ ਦੇ ਵਿੱਚ ਇੱਕ ਮਾਰਚ ਕਰਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਸਰਕਾਰ ਦੇ ਖਿਲਾਫ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਉਹਨਾਂ ਨੂੰ 5 ਮਹੀਨੇ ਦਾ ਸਮਾਂ ਹੋ ਚੁੱਕਿਆ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਜਿਸ ਦੇ ਕਾਰਨ ਉਹ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਸੀ, ਜਿਸ ਕਾਰਨ ਉਹਨਾਂ ਨੂੰ ਧਰਨਾ ਪ੍ਰਦਰਸ਼ਨ ਕਰਕੇ ਤਨਖਾਹਾਂ ਲੈਣੀਆਂ ਪਈਆਂ, ਪਰ ਉਹ ਫੇਰ ਮਜਬੂਰ ਨੇ, ਉਹਨਾਂ ਨੂੰ ਹਾਲੇ ਤੱਕ ਜਿਹੜੀਆਂ ਤਨਖਾਹਾਂ ਉਹਨਾਂ ਦੀਆਂ ਨਹੀਂ ਮਿਲ ਰਹੀਆਂ। ਸੋ ਸਰਕਾਰ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਦੇਣ ਦੇ ਦਾਅਵਿਆਂ ਦੀਆਂ ਇਹ ਪੋਲ ਖੋਲ੍ਹਦੀਆਂ ਨੇ ਤੇ ਨਾਲ ਦੀ ਨਾਲ ਜੋ ਬੇਰੁਜ਼ਗਾਰੀ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਉਸ ਦੀਆਂ ਵੀ ਮੂੰਹ ਬੋਲਦੀਆਂ ਤਸਵੀਰਾਂ ਨੇ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਹਿੰਦੇ ਨੇ ਇਹ ਕੱਚੇ ਮੁਲਾਜ਼ਮ ਅਤੇ ਕੀ ਨੇ ਇਹਨਾਂ ਦੀਆਂ ਹੋਰ ਮੰਗਾਂ ਜਿਨ੍ਹਾਂ ਵੱਲ ਹਾਲੇ ਤੱਕ ਅਣਗੌਲਾ ਕੀਤਾ ਹੋਇਆ ਹੈ।
ਮੇਰਾ ਨਾਮ ਪ੍ਰਗਟ ਸਿੰਘ ਜੀ ਹੈ ਸਰ, ਤੇ ਆਪਣਾ ਮੈਂ ਸਿਵਲ ਹਸਪਤਾਲ ਦੇ ਵਿੱਚ ਆਪਣਾ ਕੰਪਿਊਟਰ ਆਪਰੇਟਰ ਦੀ ਪੋਸਟ ਤੇ ਤੈਨਾਤ ਹਾਂ ਜੀ। ਤੇ ਸਾਡਾ ਧਰਨਾ ਅੱਜ 12ਵੇਂ ਦਿਨ ਵਿੱਚ ਪ੍ਰਵੇਸ਼ ਕਰ ਗਿਆ ਜੀ। ਤੇ ਅੱਜ ਅਸੀਂ ਆਪਣੇ ਹਸਪਤਾਲ ਦੇ ਵਿੱਚੋਂ ਧਰਨਾ 'ਚ ਆਪਣਾ ਰੋਸ ਮਾਰਚ ਸ਼ੁਰੂ ਕੀਤਾ 10 ਕੁ ਵਜੇ ਜੀ। ਤੇ ਉਸ ਤੋਂ ਬਾਅਦ ਭਾਈ ਘਨੱਈਆ ਸਿੰਘ ਚੌਂਕ ਵਿੱਚ ਦੀ ਹੁੰਦੇ ਹੋਏ ਡੀਸੀ ਦਫ਼ਤਰ ਤੱਕ ਜਾ ਕੇ ਆ ਕੇ ਤੇ ਇੱਥੇ ਹਸਪਤਾਲ ਦੇ ਵਿੱਚ ਆ ਕੇ ਭਾਰੀ ਨਾਅਰੇਬਾਜ਼ੀ ਕੀਤੀ ਹੈ ਜੀ। ਤੇ ਸਾਡੀ ਸਰਕਾਰ ਤੋਂ ਮੰਗ ਇਹੀ ਹੈ ਜੀ ਵੀ ਜਿਹੜੀਆਂ ਸਾਡੀਆਂ ਬਣਦੀਆਂ ਤਨਖਾਹਾਂ 5 ਮਹੀਨਿਆਂ ਦੀਆਂ, ਉਹ ਸਾਨੂੰ ਦਿੱਤੀਆਂ ਜਾਣ ਜੀ। ਤੇ ਜਿਹੜਾ ਅੱਗੇ ਤੋਂ ਜਿਹੜੀ ਸਾਡੀ ਤਨਖਾਹ ਦਾ ਜਿਹੜਾ ਉਹ ਪੱਕਾ ਹੱਲ ਕੀਤਾ ਜਾਵੇ ਜੀ, ਵੀ ਮਹੀਨੇ ਦੀ ਮਹੀਨੇ ਜਿਵੇਂ ਦੂਜੇ ਪੱਕੇ ਮੁਲਾਜ਼ਮਾਂ ਨੂੰ ਮਿਲਦੀ ਆ, ਉਵੇਂ ਦਿੱਤੀ ਜਾਵੇ ਜੀ। ਸਰਕਾਰ ਕੱਚੇ ਮੁਲਾਜ਼ਮਾਂ ਨਾਲ ਧੱਕਾ ਕਰ ਰਹੀ ਹੈ ਜੀ। ਤੇ ਸਾਡੀ ਸਰਕਾਰ ਤੋਂ ਪੁਰਜ਼ੋਰ ਮੰਗ ਇਹੀ ਹੈ ਜੀ ਕਿ ਸਾਡੀ ਜਿਹੜੀ ਤਨਖਾਹ 5 ਮਹੀਨਿਆਂ ਦੀ ਦਿੱਤੀ ਜਾਵੇ ਜੀ। ਸਾਡੇ ਮੁਲਾਜ਼ਮ ਬੜੇ ਪਰੇਸ਼ਾਨ ਹੁੰਦੇ ਆ ਜੀ, ਨਿੱਤ ਰੋਜ਼ ਦੂਰੋਂ ਨੇੜਿਓਂ ਚੱਲ ਕੇ ਆਉਂਦੇ ਆ ਜੀ। ਕੋਈ ਫਿਰੋਜ਼ਪੁਰ ਤੋਂ ਆਉਂਦਾ, ਕੋਈ ਕਸਮ ਭੱਟੀ ਤੋਂ ਆਉਂਦਾ, ਕੋਈ ਕਿੱਥੋਂ ਆਉਂਦਾ, ਪਿੰਡਾਂ 'ਚੋਂ ਚੱਲ ਕੇ ਆਉਂਦੇ ਆ ਜੀ। ਅੱਡੋ ਅੱਡੀ ਨਿੱਤ ਰੋਜ਼ 100 ਰੁਪਈਆ ਕਿਰਾਏ ਭਾੜੇ ਦਾ, ਤੇਲ ਪਾਣੀ ਦਾ ਲੱਗ ਜਾਂਦਾ ਜੀ। ਤੇ ਘਰਦਿਆਂ ਨੂੰ ਵੀ ਹੁਣ ਤਾਂ ਕਹਿਣ ਲੱਗ ਗਏ ਆ ਜੀ ਵੀ ਤੁਸੀਂ ਇੱਦੋਂ ਤਾਂ ਹਟ ਹੀ ਜਾਓ। ਕੀ ਕਰੀਏ ਜੀ, ਹੁਣ ਮਜਬੂਰੀ ਆ ਜੀ, ਫਸੇ ਆ ਜੀ, ਨਾ ਸੰਨ ਵਿਚਾਲੇ ਆ ਜੀ।
ਪ੍ਰਸ਼ਾਸਨ ਕੀ ਆ, ਤੁਸੀਂ ਇਹਦੇ ਗੱਲਬਾਤ ਕਰਦੇ ਹੋ ਜਾਂ ਐਸਐਮਓ ਸਾਹਿਬ ਕੀ ਕਹਿੰਦੇ ਇਸ ਨੂੰ ਲੈ ਕੇ?
ਮਾਣਯੋਗ ਐਸਐਮਓ ਸਾਹਿਬ ਨਾਲ ਵੀ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ ਜੀ। ਕਾਫੀ ਵਾਰ ਮੰਗ ਪੱਤਰ ਇਹਨਾਂ ਨੂੰ ਵੀ ਦੇ ਚੁੱਕੇ ਆ ਜੀ, ਤੇ ਇਹ ਕਹਿ ਦਿੰਦੇ ਆ ਜੀ ਆਪਣਾ ਉੱਚ ਅਧਿਕਾਰੀਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਜੀ। ਸਿਵਲ ਸਰਜਨ ਸਾਹਿਬ ਕੋਲੇ ਵੀ ਜਾ ਆਏ ਆ ਜੀ, ਇਹ ਵੀ ਕਹਿੰਦੇ ਵੀ ਆਪਣਾ ਉੱਚ ਅਧਿਕਾਰੀਆਂ ਨਾਲ ਗੱਲਬਾਤ ਚੱਲ ਰਹੀ ਹੈ ਜੀ। ਐਮਐਲਏ ਸਾਹਿਬ ਕੋਲੇ ਵੀ ਗਏ ਸੀਗੇ ਜੀ, ਉਹ ਕਹਿੰਦੇ ਆਪਣਾ ਅਸੀਂ ਮੰਤਰੀ ਸਾਹਿਬ ਨਾਲ ਗੱਲ ਕੀਤੀ ਹੋਈ ਹੈ ਜੀ ਤੇ ਜਲਦੀ ਤੁਹਾਡਾ ਹੱਲ ਹੋ ਜਾਊਗਾ, ਪ੍ਰੋਸੈਸ ਦੇ ਵਿੱਚ ਹੈ ਜੀ ਕੰਮ ਤੁਹਾਡਾ। ਤੇ ਕੱਲ ਸਾਡੇ ਇਸ ਧਰਨੇ ਦੇ ਵਿੱਚ ਆਪਣਾ ਮਾਣਯੋਗ ਬੀਜੇਪੀ ਦੇ ਪ੍ਰਧਾਨ ਗੌਰਵ ਕੱਕੜ ਜੀ ਆਏ ਸੀ ਜੀ, ਉਹਨਾਂ ਨੇ ਵੀ ਹਾਜ਼ਰੀ ਲਵਾਈ ਹੈ ਜੀ, ਉਹਨਾਂ ਨੇ ਵੀ ਸਾਡਾ ਸਮਰਥਨ ਕੀਤਾ ਜੀ। ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਤੇ ਸਾਡੀ ਸਰਕਾਰ ਤੋਂ ਬਸ ਮੰਗ ਇਹੀ ਹੈ ਜੀ ਕਿ ਜਿਹੜੀਆਂ ਸਾਡੀਆਂ ਤਨਖਾਹਾਂ 5 ਮਹੀਨਿਆਂ ਦੀਆਂ ਸਾਨੂੰ ਦੇ ਦਿੱਤੀਆਂ ਜਾਣ ਜੀ, ਅੱਗੇ ਤੋਂ ਸਾਡੀ ਤਨਖਾਹ ਦਾ ਪੱਕਾ ਹੱਲ ਕੀਤਾ ਜਾਵੇ ਜੀ। ਜਨਾਬ, ਜੇ ਸਾਡੀਆਂ ਹੁਣ ਮੰਗਾਂ, ਸਾਰਾ ਅੱਜ 12ਵਾਂ ਦਿਨ ਹੋ ਗਿਆ ਜੀ, ਹੁਣ ਅਸੀਂ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਦੌਰ ਵਿੱਚੋਂ ਲੰਘੀ ਜਾਂਦੇ ਆ ਜੀ। ਨਿੱਤ ਰੋਜ਼ ਆਉਣਾ, ਪੱਕੇ ਥਾਂ ਤੇ ਬੈਠੇ ਆ, ਠੰਡ ਇੰਨੀ ਆ, ਤੇ ਇਹ ਜੇਕਰ ਸਾਡੀ ਗੱਲਬਾਤ ਜਲਦੀ ਨਾ ਸੁਣੀ ਗਈ ਤਾਂ ਅਸੀਂ ਹੋਰ ਜਥੇਬੰਦੀਆਂ ਨੂੰ ਨਾਲ ਲਾ ਕੇ ਅਸੀਂ ਭਾਰੀ ਪ੍ਰਦਰਸ਼ਨ ਕਰਾਂਗੇ। ਇਸ ਦੀ ਜ਼ਿੰਮੇਵਾਰ ਸਰਕਾਰ ਹੋਊਗੀ ਚਾਹੇ ਆਪਣਾ ਜ਼ਿਲ੍ਹੇ ਦਾ ਪ੍ਰਸ਼ਾਸਨ ਹੋਊਗਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਹੈ।
ਅਭੀ ਜੀ, ਕਿੰਨੇ ਤੁਸੀਂ ਇੱਥੇ ਜਿਹੜੇ ਕੱਚੇ ਮੁਲਾਜ਼ਮ ਆ ਜਿਹੜੇ ਇੱਥੇ ਕੰਮ ਕਰ ਰਹੇ ਹੋ ਤੁਸੀਂ?
ਅਸੀਂ 24 ਮੁਲਾਜ਼ਮ।
24 ਮੁਲਾਜ਼ਮ ਆ। ਸਰਕਾਰ ਦਾਅਵੇ ਕਰ ਰਹੀ ਹੈ ਕਿ ਪੱਕਿਆ ਜਿਹੜੇ ਕੱਚੇ ਨੂੰ ਪੱਕੇ ਕੀਤਾ ਜਾਵੇਗਾ, ਨੌਕਰੀਆਂ ਹੋਰ ਦਿੱਤੀਆਂ ਜਾਣਗੀਆਂ। ਕੀ ਲੱਗਦਾ ਕਿ ਇਹ ਦਾਅਵਿਆਂ ਤੇ ਸਰਕਾਰ ਖਰੀ ਉਤਰੀ ਹੈ?
ਨਹੀਂ ਸਰ, ਖਰੀ ਨਹੀਂ ਉਤਰਦੀ ਬਿਲਕੁਲ ਵੀ। ਇਹ ਤੁਹਾਡੇ ਸਾਹਮਣੇ ਹੀ ਹੈ ਜੀ। ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀ ਕਰੋਗੇ ਜਦੋਂ ਸਾਡੀ ਤਨਖਾਹ ਵੀ ਨਹੀਂ।
ਕਿੰਨਾ ਸਮਾਂ ਹੋ ਗਿਆ ਤੁਹਾਡੀ ਤਨਖਾਹਾਂ ਨਹੀਂ?
ਸਰ, ਸਾਡੇ 5 ਮਹੀਨੇ ਹੋ ਗਏ ਤਨਖਾਹ ਨਹੀਂ ਆਈ। ਪਹਿਲਾਂ ਵੀ ਤਨਖਾਹ 5 ਮਹੀਨੇ ਦੀ ਪਹਿਲਾਂ ਰੁਕੀ ਗਈ ਸੀ 6 ਮਹੀਨਿਆਂ ਦੀ, ਉਦੋਂ ਵੀ ਅਸੀਂ ਧਰਨੇ ਲਾ ਕੇ ਤਨਖਾਹ ਲਈ ਸੀ। ਉਦੋਂ ਇੱਕ ਵਾਰੀ ਖਾਤਿਆਂ 'ਚ ਪਾ ਦਿੱਤੀ ਸੀ ਤਨਖਾਹ, ਬਟ ਹੁਣ ਵੀ ਸਰ 5 ਮਹੀਨੇ ਦੀ।
ਕੰਮ ਕਾਰ ਕੋਈ ਫਿਰ ਪ੍ਰਭਾਵਿਤ ਹੋਇਆ ਤੁਸੀਂ ਜਦੋਂ ਇੱਥੇ ਨਹੀਂ ਕੰਮ?
ਕੰਮ ਕਾਰ ਸਰ ਹੁੰਦਾ ਹੀ ਹੈ ਪ੍ਰਭਾਵਿਤ ਸਾਰੇ ਪਾਸੇ। 24 ਮੁਲਾਜ਼ਮਾਂ ਦਾ ਅਕਸਰ ਕੰਮ ਕਾਰ ਸਾਹਮਣਾ ਸਭ ਨੂੰ ਪਤਾ ਹੀ ਹੈ, ਇਫੈਕਟ ਤਾਂ ਪੈਂਦਾ ਹੀ ਹਸਪਤਾਲ ਤੇ ਸਾਰੇ ਪਾਸੇ। ਸਰ, ਫਾਰਮੇਸੀ ਵਿੱਚ ਵੀ ਹੈ, ਐਮਐਲਟੀ 'ਚ ਔਰ ਆਪਣੇ ਕੰਪਿਊਟਰ ਆਪਰੇਟਰਾਂ ਦੇ ਜਿਹੜੀਆਂ ਸ਼ੀਟਾਂ ਖਾਲੀ ਪਈਆਂ ਭਰਤੀਆਂ।